ਸਤਿਨਾਮ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਜੈ ਕਰ ਕੀਰਤ ਆਖੀਐ ਕਰਤੇ ਕਾ ਹੋਈ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਮਰੋ ਸਿਰਜਣਹਾਰੋ।
ਸਾਧ ਸੰਗਤ, ਸਾਨੂੰ ਜਿਹੜੀਆਂ ਇਹ ਪਲਕਾਂ ਵਾ, ਸਭ ਤੋਂ ਪਹਿਲਾਂ ਤੁਸੀਂ ਇਹ ਜਿਹੜੀਆਂ ਪਲਕਾਂ ਵਾ ਉਹ ਸਨਮਾਨ ਦੇ ਨਾਲ ਤੁਸੀਂ ਜਿਹੜੇ ਵਾ ਉਹ ਉਤਾਰ ਲੈਣੀਆਂ ਵਾ, ਉਹਨਾਂ ਪਲਕਾਂ ਨੂੰ ਇੱਕ ਪਾਸੇ ਰੱਖ ਲੈਣਾ।
ਤੂੰ ਗਾਵੋ ਮੇਰੇ ਮੀਤਾ ਸੋਹਿਲਾ ਗਵਾਏ ਜੀ ਸੁਖ ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਵੈ ਨਿਤ ਭਵਾਨ, ਸਦਨ ਹਾਰਾ ਸਿਮਰਿਐ ਨਾਨਕ ਸੋ ਦੇ ਅਵਨ। ਰਾਗ ਆਸਾ ਮਹੱਲਾ ਪਹਿਲਾ। ਸ਼ੇ ਘਰ ਸ਼ੇ ਤਾਰ ਕਾਮਨ ਬਚਨ ਕੋ ਮਾਲਾ ਕੰਗ ਜਪਨ ਕਰੇ ਸਗਲ ਗੁਣ ਰਾਏ ਫੁਲੰਤ ਜੋਤੀ ਕੈਸੀ ਆਰਤੀ ਹੋਏ ਭਉ ਖੰਡਾ ਤੇਰੀ ਆਰਤੀ।
ਆਪਾਂ ਇਸ ਢੰਗ ਦੇ ਨਾਲ ਮਹਾਰਾਜ ਦੇ ਉੱਪਰ ਪਲਕ ਦੇਵਾਂਗੇ ਜੀ।
ਅਨਹਦ ਸਭ ਜੋਤ ਜੋਤ ਸੋਏ।
ਸਤਿਕਾਰ ਦੇ ਨਾਲ ਆਪਣਾ ਸਰੂਪ ਉੱਪਰ ਲਵਾਂਗੇ ਜੀ।
ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਮਿਲ ਸਾਧੂ ਖੰਡਾ ਖੰਡਾ ਹੈ, ਤਿਸ ਵਿਚੈ ਸੋ ਗੁਰ ਪਾਇਆ।
ਸਾਧ ਸੰਗਤ, ਖਿਆਲ ਰੱਖਣਾ ਵਾ, ਜਦੋਂ ਅਸੀਂ ਜਿਹੜਾ ਵਸਤਰ ਵਿਛਾਈ ਕਰਨੀ ਆ, ਉਹਦੇ ਦੇਖ ਲਿਓ ਚਾਰ ਕੋਨਿਆਂ ਤੋਂ ਅਸੀਂ ਵਸਤਰ ਵਿਛਾਉਣਾ ਹੈ।
ਮਨ ਹਰ ਮੂਲ ਖੰਡਾ ਮੰਡਾਏ, ਪ੍ਰਸਾਦ ਗੁੰਜਲੀ ਗੁਣ ਜਾਏ, ਖਸਮ ਗੁਣ ਵੱਡਾ ਹੈ।
ਇੱਕ ਸਿੱਧਾ ਕੋਨਾ, ਇੱਕ ਇੱਧਰਲੇ ਪਾਸੇ ਕੋਨਾ, ਇੱਕ ਦੂਸਰੇ ਪਾਸੇ, ਠੀਕ ਹੈ ਜੀ।
ਸਾਕਤ ਹਰ ਹਰ ਸਾਧ ਨ ਜਾਣੋ, ਅਖਨੀਆਂ ਚਾਰੋ ਖੰਡਾ ਹੈ।
ਜਦੋਂ ਚੰਗੀ ਤਰ੍ਹਾਂ ਵਿਛਾਈ ਹੋ ਜੇ, ਉਹਦੇ ਵਿਚਕਾਰ ਜਿਹੜਾ ਵਾ ਅਸੀਂ ਮਹਾਰਾਜ ਦਾ ਸਰੂਪ ਰੱਖਾਂਗੇ।
ਕਿਉ ਕਿਉ ਕਮਾਤੀ ਜੋ ਤਿਸ ਪਾਵੈ। ਜਮ ਕਾਲ ਸਹਿ ਸੁ ਬੰਧਾਏ, ਅਰਜਨ ਹਰ ਹਰ ਨਾਮ ਸਮਾਣੇ। ਦੁਖ ਜਨਮ ਮਰਨ ਭਵ ਖੰਡਾਏ, ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾਏ।
ਹੁਣ ਜਦੋਂ ਸਭ ਤੋਂ ਪਹਿਲਾਂ ਸਾਧ ਸੰਗਤ ਅਸੀਂ ਜਿਹੜਾ ਆਪਣੇ ਵਾਲੇ ਪਾਸੇ ਜਿਹੜਾ ਰੁਮਾਲ ਆ ਉਹ ਉਠਾ ਕੇ, ਵਸਤਰ ਉਠਾ ਕੇ ਆਪਾਂ ਇਸ ਢੰਗ ਦੇ ਨਾਲ ਜਿਹੜਾ ਵਾ
ਆਦਿ ਹਰੀ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡਾਏ। ਜਨ ਨਾਨਕ ਨਾਮ ਆਧਾਰ ਦੀਪ ਹੈ, ਹਰ ਅੰਗੀਵ ਨਿਤ ਕੁਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ।
ਉਹ ਮਹਾਰਾਜ ਦੇ ਤੇ ਕਰਾਂਗੇ ਜੀ।
ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੁਣ ਕੋ ਸੋਹਿਲਾ ਆਪਣਾ ਹਾਥ ਨਾ ਤੂੰ ਰਖਾਹਾ।
ਉਸ ਤੋਂ ਬਾਅਦ ਫਿਰ ਇੱਧਰਲੇ ਪਾਸਿਓਂ ਤੁਸੀਂ ਜਿਹੜਾ ਵਾ ਰੁਮਾਲ ਉਠਾ ਲੈਣਾ ਵਾ ਬੜੇ ਸਤਿਕਾਰ ਦੇ ਨਾਲ, ਬੜੇ ਧਿਆਨ ਦੇ ਨਾਲ ਸਾਧ ਸੰਗਤ ਤੁਸੀਂ ਇਸ ਨੂੰ ਦੇਖਿਓ
ਆਪ ਵਰਨ ਸੋਹਿਲਾ ਔਰ ਕਥਾ ਜਿਨ ਕਰੇ ਨਾਰੇ, ਮਨ ਜਿੰਦੀ ਕਾਜ ਸਵਾਰੇ ਰਹਾਉ। ਜੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ।
ਇਸ ਢੰਗ ਦੇ ਨਾਲ। ਫਿਰ ਇੱਧਰਲੇ ਪਾਸਿਓਂ ਤੁਸੀਂ ਰੁਮਾਲ ਉਠਾਉਣਾ ਵਾ ਬੜੇ ਸਤਿਕਾਰ ਦੇ ਨਾਲ, ਹਰ ਇੱਕ ਚੀਜ਼ ਦਾ ਬੜਾ ਮਾਇਨਰ ਖਿਆਲ ਰੱਖਣਾ ਵਾ।
ਜਿਸੇ ਗਾਵੇ ਧਿਆਵੇ ਉਹ ਰਸ ਆਖਾ ਕਥਾ ਤੁਮ ਜਾਣੀ। ਜਾਂ ਕੋ ਐਸੀ ਵਿਹਾ ਜੋ ਹਰ ਗੁਰ ਤੇ ਮਨ ਬਸੇਰਾ।
ਇਸ ਢੰਗ ਦੇ ਨਾਲ ਤੁਸੀਂ ਇਸ ਨੂੰ ਅੰਦਰ ਦੇ ਦਿਓ।
ਨਿਜ ਕਰ ਮੈਲ ਪਾਵੋ ਸੁਖ ਸਹਿਜੇ ਸੌ ਨ ਹੋਏ ਤੇਰਾ।
ਫਿਰ ਲਾਸਟ ਵਿੱਚ ਜਿਹੜਾ ਵਾ ਉੱਪਰਲੇ ਪਾਸਿਓਂ ਅਸੀਂ ਰੁਮਾਲ ਉਠਾਵਾਂਗੇ। ਦੇਖੋ ਧਿਆਨ ਦੇ ਨਾਲ, ਇਸ ਢੰਗ ਦੇ ਨਾਲ ਫਿਰ ਜਿਹੜਾ ਰੁਮਾਲ ਉਠਾ ਕੇ
ਮੁਖ ਕਰ ਸੰਤਨ ਕੀ ਧੂਰ। ਅੰਤਰ ਜਾਮੀ ਪੁਰਖ ਵਿਧਾਤੇ ਸਰਬਾ ਮਨ ਕੀ ਪੂਰੇ।
ਕੋਸ਼ਿਸ਼ ਕਰਿਓ ਵੀ ਇਸ ਢੰਗ ਨਾਲ ਅਸੀਂ ਉਹਨੂੰ ਸਾਈਡ ਦੇ ਨਾਲ ਟਿਕਾ ਦਈਏ।
ਨਾਨਕ ਦਾਸ ਹੈ ਸੁ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ।
ਸੰਗਤ ਅਸੀਂ ਆਪਾਂ ਮਹਾਰਾਜ ਜੀ ਦੇ ਸਰੂਪ ਦੇ ਉੱਪਰ ਦਵਾਂਗੇ ਜੀ ਬੜੇ ਸਤਿਕਾਰ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਢੰਗ ਨਾਲ ਅਸੀਂ ਉੱਪਰ ਰੁਮਾਲਾ ਦੇ ਦੇਣਾ।